ਸਤਿ ਸ਼੍ਰੀ ਅਕਾਲ ਜੀ। ਕੀ ਤੁਸੀਂ ਆਸਟ੍ਰੇਲੀਆ ਜਾਣ ਲਈ ਇੰਟਰਸਟਿਡ ਹੋ ਜਾਂ ਤੁਹਾਨੂੰ ਕੋਈ ਫੰਡ ਦਾ ਇਸ਼ੂ ਆ ਰਿਹਾ ਹੈ, ਜਾਂ ਫਿਰ ਕਿੱਦਾਂ ਅਸੀਂ ਆਸਟ੍ਰੇਲੀਆ ਜਾ ਸਕਦੇ ਹਾਂ, ਬਿਨਾਂ ਫੰਡ ਤੋਂ ਵੀ ਜਾ ਸਕਦੇ ਹਾਂ, ਪੁਰਾਣੇ ਫੰਡ ਹੋਣੇ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ? ਅੱਜ ਅਸੀਂ ਵਿਨੇ ਸਰ ਨਾਲ ਇਹ ਚੀਜ਼ ਦਾ ਡਿਸਕਸ ਕਰਕੇ ਅਤੇ ਤੁਹਾਨੂੰ ਅੱਗੇ ਦਾ ਦੱਸਦੇ ਹਾਂ ਕਿ ਤੁਸੀਂ ਕਿਵੇਂ ਆਪਣਾ ਜੋ ਹੈ ਫਿਊਚਰ ਬਰਾਈਟ ਕਰ ਸਕਦੇ ਹੋ।
ਜੀ
ਮਿਲ ਸਕਦੇ ਆ ਜੀ ਵਿਨੇ ਸਰ ਨੂੰ। ਸਤਿ ਸ਼੍ਰੀ ਅਕਾਲ ਸਰ।
ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਸਾਡੇ ਕਾਫੀ ਸਟੂਡੈਂਟ ਇੱਦਾਂ ਦੇ ਜਿਨ੍ਹਾਂ ਨੂੰ ਬਹੁਤ ਇਸ਼ੂ ਆਉਂਦਾ ਕਿ ਉਹ ਫੰਡ ਉਹਨਾਂ ਕੋਲ ਜਾਂ ਤਾਂ ਪੁਰਾਣੇ ਨਹੀਂ ਹੈ ਜਾਂ ਫਿਰ ਹੈ ਹੀ ਨਹੀਂ ਹੈ, ਤਾਂ ਉਹ ਬੱਚੇ ਕਿੱਦਾਂ ਅਪਲਾਈ ਕਰ ਸਕਦੇ ਆ ਸਰ?
ਹਾਂਜੀ, ਦੇਖੋ ਅੱਜ ਨਾ ਜੀ ਗਰੀਬ ਘਰਾਂ ਦੇ ਲੋਕ ਬਾਹਰ ਜਾਂਦੇ ਆ।
ਹਾਂਜੀ ਸਰ।
ਪੰਜਾਬ ਦੇ ਵਿੱਚ ਵੈਸੇ ਹੀ ਲੰਬੇ ਚੌੜੇ ਕਾਰੋਬਾਰ ਹੈ ਨਹੀਂ ਲੋਕਾਂ ਦੇ, Fund ਨਹੀਂ ਲੋਕਾਂ ਕੋਲ।
Yes sir. ਹਾਂਜੀ, ਫੰਡ ਦਾ ਇਸ਼ੂ ਆਉਂਦਾ ਸਰ ਬਹੁਤ।
ਅਗਲਾ ਕਹਿੰਦਾ ਸਰ ਜ਼ਮੀਨ ਵੇਚ ਕੇ ਪੈਸੇ ਦੇ ਦਿਆਂਗੇ ਤੁਹਾਨੂੰ, ਫੰਡ ਨਹੀਂ ਸਾਡੇ ਕੋਲ।
ਹਾਂਜੀ ਸਰ।
ਅਮੀਰ ਕੋਲ ਵੀ ਹੈ ਨਹੀਂ, ਗਰੀਬ ਕੋਲ ਵੀ ਹੈ ਨਹੀਂ। ਬਿਨਾਂ ਫੰਡ ਦੇ ਲੋਕ ਬਾਹਰ ਜਾਣਾ ਚਾਹੁੰਦੇ ਆ ਜੀ।
ਸਰ ਅੱਜ Yes sir.
Fund ਹੁੰਦੇ ਕੀ ਆ, ਕਿਉਂ ਚਾਹੀਦੇ ਆ ਫੰਡ?
ਅੱਜ
ਫੰਡ ਉਹ ਪੈਸੇ ਆ ਜਿਹੜੇ ਤੁਸੀਂ ਆਸਟ੍ਰੇਲੀਆ 'ਚ ਫੀਸ ਤਾਰਨੀ ਹੈ, ਜਿਹੜਾ ਉੱਥੇ ਜਾ ਕੇ ਰੋਟੀ ਪਾਣੀ ਖਾਣਾ, ਉਸ ਚੀਜ਼ ਦੇ ਫੰਡ ਸ਼ੋਅ ਕਰਨੇ ਆ।
ਹਾਂਜੀ।
ਪੈਸੇ ਹੈਗੇ ਆ ਸਾਰਿਆਂ ਕੋਲ, ਅਰੇਂਜਮੈਂਟ ਵੀ ਹੈਗਾ, ਬਸ ਸ਼ੋਅ ਕਰਨ ਲਈ ਨਹੀਂ ਹੈਗੇ। ਅਗਲਾ ਕਹਿੰਦਾ ਸਰ ਵੀਜ਼ਾ ਲੱਗ ਜੂ, ਇਹ ਪਲਾਟ ਵੇਚ ਦਿਆਂਗੇ।
ਹਾਂਜੀ।
ਹੁਣ ਤੁਸੀਂ ਐਮਬੈਸੀ ਨੂੰ ਨਹੀਂ ਕਹਿ ਸਕਦੇ ਪਲਾਟ ਵੇਚ ਦਿਆਂਗੇ।
ਬਿਲਕੁਲ ਸਰ, ਬਿਲਕੁਲ।
ਜਾਂ ਤਾਂ ਫੰਡ ਤੁਹਾਨੂੰ ਆਪਣੇ ਦਿਖਾਣੇ ਪੈਣੇ ਆ, ਜਾਂ ਤੁਸੀਂ ਕਿਸੇ ਰਿਸ਼ਤੇਦਾਰ ਦੇ ਦਿਖਾਓ, ਕਿਸੇ ਦੋਸਤ ਦੇ ਦਿਖਾਓ, ਜਾਂ ਤੁਸੀਂ ਲੋਨ ਲੈ ਲਓ।
ਹਾਂਜੀ।
ਕੋਈ ਵੀ ਸਰਕਾਰੀ ਬੈਂਕ ਤੁਹਾਨੂੰ ਇੱਕ ਲੋਨ ਦੀ ਚਿੱਠੀ ਇਸ਼ੂ ਕਰ ਦੇਵੇ ਕਿ ਇਹ ਬੰਦਾ ਬਾਹਰ ਚੱਲਾ, ਇਹਦੀ ਪੜ੍ਹਾਈ ਦਾ ਖਰਚਾ, ਇਹਦਾ ਰੋਟੀ ਦਾ ਖਰਚਾ ਅਸੀਂ ਦਿਆਂਗੇ, ਆਹ ਅਸੀਂ 50 ਲੱਖ ਰੁਪਏ ਦਾ ਲੋਨ ਪਾਸ ਕਰਤਾ।
ਹਾਂਜੀ।
ਸਾਡੀ ਸਰਕਾਰ ਦੀ ਸਕੀਮ ਹੈ ਵੀ ਕਰੋੜ ਰੁਪਏ ਤੱਕ ਦਾ ਲੋਨ ਬਿਨਾਂ ਪ੍ਰਾਪਰਟੀ ਰੱਖਿਆ ਲੋਨ ਪਾਸ ਹੋ ਜਾਂਦਾ।
ਹਾਂਜੀ ਸਰ।
ਅੱਜ ਲੋਨ ਲੈਣ ਵਾਸਤੇ ਸਿਰਫ ਇੱਕੋ ਚੀਜ਼ ਚਾਹੀਦੀ ਹੈ, ਤੁਹਾਡਾ CIBIL ਦਾ ਸਕੋਰ ਵਧੀਆ ਹੋਣਾ ਚਾਹੀਦਾ। ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ, ਉਹਦੇ ਪ੍ਰੂਫ ਹੁੰਦੇ ਆ।
Yes sir.
ਜੇ ਕੋਈ ਭੀਖ ਮੰਗਣ ਵਾਲਾ ਸੋਚੇ ਵੀ ਮੈਂ ਆਪਣਾ ਬੱਚਾ ਆਸਟ੍ਰੇਲੀਆ ਭੇਜ ਦਾਂਗਾ ਬਿਨਾਂ ਫੰਡ ਦੇ, ਉਹ ਨਹੀਂ ਭੇਜ ਸਕਦਾ।
ਨਹੀਂ ਪੈ ਸਕਦਾ।
ਜਿਹੜਾ ਵੀ ਬੰਦਾ ਕੰਮ ਕਰਦਾ, ਉਹਦੇ ਕੰਮ ਦੇ ਪ੍ਰੂਫ ਲੱਗਣੇ ਆ।
ਹਾਂਜੀ। ਹਾਂਜੀ ਸਰ।
ਕੋਈ ਬੰਦਾ ਰੇਹੜੀ ਲਾਉਂਦਾ, ਕੋਈ ਸਬਜ਼ੀ ਦਾ ਕੰਮ ਕਰਦਾ, ਕਿਸੇ ਦਾ ਕਾਰੋਬਾਰ ਹੈ, ਕੋਈ ਨੌਕਰੀ ਕਰਦਾ, ਅਸੀਂ ਉਹਦੇ ਕਾਗਜ਼ ਬੈਂਕ ਨੂੰ ਦੇਣੇ ਆ।
ਹਾਂਜੀ। ਹਾਂਜੀ।
ਬੈਂਕ ਨੇ ਉਹਦਾ ਲੋਨ ਕਰ ਦੇਣਾ ਸਾਨੂੰ 50 ਲੱਖ ਰੁਪਏ ਦਾ।
ਹਾਂਜੀ।
ਲੋਨ ਦੀ ਚਿੱਠੀ ਲਾ ਕੇ ਅਸੀਂ ਵੀਜ਼ਾ ਲੈ ਲੈਣਾ ਉਹਦਾ। ਜਿਹਦੇ ਕੋਲ ਆਪਦਾ CIBIL ਦਾ ਸਕੋਰ ਮਾੜਾ, ਜਿਹਦੇ ਕੋਲ ਪ੍ਰੂਫ ਨਹੀਂ ਹੈਗੇ, ਉਹ ਕੋਈ ਸਰਕਾਰੀ ਮੁਲਾਜ਼ਮ ਦੀ ਗਰੰਟੀ ਪਾ ਦੇਵੇ।
ਹਾਂਜੀ।
ਉਹ ਇੱਦਾਂ ਦਾ ਬੰਦਾ ਲੱਭ ਲੇ ਜਿਹਦੀ ਫੈਕਟਰੀ ਚੱਲਦੀ ਹੈ। ਜੇ ਕੋਈ ਜੌਬ ਕਰਦਾ, ਆਪਣੇ ਮਾਲਕਾਂ ਦੀ ਗਰੰਟੀ ਪਾ ਦੇਵੇ।
ਠੀਕ ਹੈ ਜੀ।
ਬੇਸਿਕਲੀ ਬੈਂਕ ਨੇ ਲੋਨ ਦੇਣਾ ਤੁਹਾਨੂੰ, ਆਪਦੇ ਕਾਗਜ਼ ਰੱਖ ਕੇ ਦੇਣਾ, ਜਾਂ ਤੁਸੀਂ ਆਪਦੀ ਪ੍ਰਾਪਰਟੀ ਦੇ ਕਾਗਜ਼ ਰੱਖ ਦਿਓ।
ਕੋਈ ਪ੍ਰੂਫ ਹੋਣਾ ਚਾਹੀਦਾ।
ਅਸੀਂ ਲੋਨ ਲੈ ਲਾਂਗੇ, ਐਜੂਕੇਸ਼ਨ ਲੋਨ। ਜਿਹਦੇ ਕੋਲ ਲੋਨ ਹੁੰਦਾ ਉਹਨੂੰ ਫੰਡ ਨਹੀਂ ਦਿਖਾਣੇ ਪੈਂਦੇ। ਸੋ ਬਿਨਾਂ ਫੰਡ ਦਿਖਾਏ ਆਸਟ੍ਰੇਲੀਆ ਜਾ ਸਕਦਾ। ਆਮਦਨ ਦਾ ਪ੍ਰੂਫ ਜ਼ਰੂਰ ਲੱਗਣਾ। ਜੇ ਤੁਹਾਡਾ ਮਾਪੇ ਕੋਈ ਕੰਮ ਕਰਦਾ, ਸਾਨੂੰ ਉਹਦੇ ਪ੍ਰੂਫ ਦਿਓ, ਲੋਨ ਅਸੀਂ ਆਪ ਕਰਾ ਲਾਂਗੇ।
ਸਰ, ਜਿੱਦਾਂ ਆਸਟ੍ਰੇਲੀਆ 'ਚ ਇਹ ਵੀ ਹੁੰਦਾ ਕਿ ਪੁਰਾਣੇ ਫੰਡ ਜ਼ਰੂਰੀ ਹੈ ਜਾਂ ਨਵੇਂ ਫੰਡ ਹੀ ਆਪਾਂ ਦਿਖਾ ਸਕਦੇ ਹਾਂ?
ਜਦੋਂ ਜਦੋਂ ਲੋਨ ਕਰਾਉਣਾ ਨਾ ਜੀ, ਉਹ ਨਵਾਂ ਹੀ ਚੱਲਣਾ।
ਨਵਾਂ ਚੱਲੇਗਾ।
ਹਾਂਜੀ, ਉਹ 'ਚ ਪੁਰਾਣਾ ਕੁਛ ਨਹੀਂ ਹੁੰਦਾ
ਤਾਂ ਸਰ, ਜਿੱਦਾਂ ਹੁਣ 2025 ਦਾ ਜਿਹੜਾ ਚੱਲ ਰਿਹਾ ਜੁਲਾਈ ਇਨਟੇਕ ਲਈ ਅਸੀਂ ਹੁਣ ਅਪਲਾਈ ਕਰ ਸਕਦੇ ਹਾਂ ਤਾਂ ਵੀਜ਼ਾ ਸਾਡਾ ਆ ਜਾਏਗਾ?
ਜੀ। 1 ਜੁਲਾਈ ਤੋਂ ਨਾ ਜੀ ਕਾਨੂੰਨ ਚੇਂਜ ਹੋ ਰਹੇ ਆ, ਐਮਬੈਸੀ ਫੀਸ ਵਧਣ ਲੱਗੀ ਹੈ, ਹੋਰ ਕਾਫੀ ਕਾਨੂੰਨ ਬਦਲ ਰਹੇ ਆ।
ਸੋ ਜਿਹਨੇ ਵੀ ਜਾਣਾ, ਅਸੀਂ ਜੁਲਾਈ ਇਨਟੇਕ ਲਈ ਅਪਲਾਈ ਕਰਾ ਰਹੇ ਹਾਂ। 2 ਕੁ ਦਿਨ 'ਚ ਅਸੀਂ ਦਾਖਲਾ ਲੈ ਦਿੰਦੇ ਹਾਂ, 4 ਕੁ ਦਿਨ ਦੇ ਵਿੱਚ ਵਿੱਚ COE ਆ ਜਾਂਦੀ ਹੈ। ਹਫਤੇ 'ਚ ਫਾਈਲ ਜਮ੍ਹਾਂ ਹੋ ਜੂਗੀ। ਜੁਲਾਈ ਇਨਟੇਕ 'ਚ ਜਿਹਨੇ ਵੀ ਜਾਣਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ।
ਜਾ ਸਕਦਾ। ਤੇ ਸਰ, ਜਿਹੜੇ ਹੁਣ ਬੱਚੇ ਹੈ, ਉਹ ਉੱਥੇ ਜਾ ਕੇ ਕੀ ਇੱਦਾਂ ਦਾ ਕਰਨ ਕਿ ਕੁਝ ਗਲਤੀਆਂ ਕਰ ਜਾਂਦੇ ਆ ਬੱਚੇ, ਕਿ ਉਹਨਾਂ ਨੂੰ ਅੱਗੇ ਸਮਝ ਨਹੀਂ ਲੱਗਦੀ, ਕਿ ਕਈ ਤਾਂ ਪੜ੍ਹਾਈ ਵੀ ਛੱਡ ਦਿੰਦੇ ਹੈ ਅਤੇ ਕਈ ਅੱਗੇ ਜਾ ਕੇ ਆਪਣੇ ਵਰਕ ਲਈ ਉਹ ਹੁੰਦਾ, ਉਹਨਾਂ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਬਥੇਰਾ ਸਮਝਾਉਂਦੇ ਹਾਂ ਲੋਕਾਂ ਨੂੰ ਕਿ ਭਾਈ ਉੱਥੇ ਜਾ ਕੇ ਕਾਲਜ ਚੇਂਜ ਨਾ ਕਰੀ। ਲੋਕ ਸਾਨੂੰ ਕਹਿੰਦੇ, ਭਾਈ ਮੈਂ ਪੜ੍ਹਨ ਤਾਂ ਆਇਆ ਹੀ ਨਹੀਂ ਇੱਥੇ, ਮੈਂ ਤਾਂ ਕੰਮ ਕਰਨ ਆਇਆ ਜੀ।
ਕਿਉਂਕਿ ਹਾਂਜੀ ਸਰ।
ਫਿਰ ਇੱਦਾਂ ਦੇ ਲੋਕਾਂ ਦਾ ਬਣਦਾ ਕੁਛ ਨਹੀਂ ਉੱਥੇ। ਪੜ੍ਹ ਲਓਗੇ 5-7 ਸਾਲ, 10 ਸਾਲ ਰਹਿ ਲਓਗੇ, ਜਿੱਦਣ ਉਹ ਬੰਦਾ ਵਾਪਸ ਆਉਂਦਾ ਜੀ, ਉਹਦਾ ਵੀਜ਼ਾ ਕੈਂਸਲ ਹੋ ਜਾਂਦਾ।
ਉਹਨਾਂ ਵਾਸਤੇ ਸਰ ਕੀ ਮੈਸੇਜ ਦੇਣਾ ਚਾਹ? ਹਾਂਜੀ, ਕਿਉਂਕਿ ਮੋਸਟਲੀ ਸਰ ਬੱਚੇ ਇਹ ਚੀਜ਼ ਨੂੰ ਨਾ ਨਹੀਂ ਸਮਝ ਰਹੇ।
ਸਮਝਦੇ ਨਹੀਂ ਜੀ। ਤੇ ਬੱਚਾ ਜਿਹਨੇ ਜਾਣਾ ਨਾ ਜੀ, ਉਹਦੇ ਮਾਂ ਪਿਓ ਦੀ ਜ਼ਿੰਮੇਵਾਰੀ ਹੈ ਕਿ ਬੱਚਾ ਪੜ੍ਹਾਈ ਦੇ ਵੀਜ਼ੇ 'ਤੇ ਭੇਜਿਆ ਨਾ ਜੀ, ਪੜ੍ਹਾਈ ਜ਼ਰੂਰ ਪੜ੍ਹੇ।
ਹਾਂਜੀ।
ਜਦੋਂ ਬੱਚਾ ਪੜ੍ਹਾਈ ਬਦਲ ਲੈਂਦਾ, ਚੇਂਜ ਕਰ ਲੈਂਦਾ, ਕਾਲਜ ਹੀ ਮੰਨ ਲਓ ਚੇਂਜ ਕਰ ਲਿਆ ਨਾ ਜੀ ਉਹਨੇ, ਦੁਬਾਰਾ ਉਹਨੂੰ ਕਦੀ ਵੀਜ਼ਾ ਨਹੀਂ ਮਿਲਣਾ ਜੀ।
ਜਾਂ ਕਾਲਜ ਹੀ ਸਰ ਕਈ ਵਾਰੀ ਛੱਡ ਦਿੰਦੇ ਆ।
ਉਹਦਾ ਕੋਈ ਵੀਜ਼ਾ ਨਹੀਂ ਵਧਣਾ, ਉਹਨੂੰ ਵਾਪਸ ਆਉਣਾ ਪੈਣਾ
ਸਰ, ਜਿੱਦਾਂ ਹੁਣ ਬੱਚੇ ਸਟੱਡੀ 'ਤੇ ਜਾਂਦੇ ਆ ਜਿਹੜੇ ਪਲੱਸ 2 ਤੋਂ ਬਾਅਦ, ਫਿਰ ਉਹਨਾਂ ਲਈ ਮਤਲਬ ਗ੍ਰੈਜੂਏਸ਼ਨ ਤੋਂ ਬਾਅਦ ਫਿਰ ਉਹਨਾਂ ਨੂੰ ਕਿੰਨੇ ਟਾਈਮ ਦਾ ਜਿਹੜਾ ਹੈ ਅੱਗੇ ਵਰਕ ਪਰਮਿਟ ਮਿਲਦਾ ਹੈ?
ਜੀ। 3 ਕੁ ਸਾਲ ਦੀ ਜਿਹੜਾ ਪੜ੍ਹਾਈ ਪੜ੍ਹਦਾ ਜੀ, ਉਹਨੂੰ 3 ਸਾਲ ਦਾ ਵਰਕ ਪਰਮਿਟ ਮਿਲਦਾ।
ਹਾਂਜੀ। ਠੀਕ ਹੈ।
ਜਿਹੜਾ 2 ਸਾਲ ਦੀ ਮਾਸਟਰ ਡਿਗਰੀ ਕਰਦਾ, ਉਹਨੂੰ 3 ਸਾਲ ਦਾ ਵਰਕ ਪਰਮਿਟ ਮਿਲਦਾ।
ਤੇ ਸਰ, ਉਹ ਫਿਰ PR ਦੇ ਵਿੱਚ ਕਿੱਦਾਂ ਕਨਵਰਟ ਹੋ ਸਕਦਾ ਅੱਗੇ ਜਾ ਕੇ?
ਔਖਾ ਹੁੰਦਾ ਜੀ। PR ਉਹਦੀ ਹੁੰਦੀ ਜਿਹਨੂੰ ਕੰਮ ਕਰਨਾ ਆਉਂਦਾ ਜੀ।
ਠੀਕ ਹੈ ਜੀ। ਮਤਲਬ
ਜਦੋਂ 3 ਸਾਲ ਲਈ ਕੋਈ ਪੜ੍ਹਦਾ ਨਾ ਜੀ, ਉਹ ਨਾਲ ਦੀ ਨਾਲ ਪਾਰਟ ਟਾਈਮ ਜੋਬ ਕਰਦਾ। ਪੜ੍ਹਾਈ ਤੋਂ ਬਾਅਦ ਜੇ ਤੁਸੀਂ 2-3 ਸਾਲ ਕੰਮ ਕਰਦੇ ਹੋ ਉਸ ਫੀਲਡ 'ਚ, ਫਿਰ PR ਹੋ ਜਾਂਦੀ ਹੈ
ਸਰ, ਜਿੱਦਾਂ ਹੁਣ ਅੱਜ ਕੱਲ੍ਹ ਦੇ ਨੋਰਮਲ ਬੱਚੇ ਆ, ਕੋਈ ਕੰਮ ਸਿੱਖ ਕੇ ਨਹੀਂ ਜਾਂਦੇ, ਤਾਂ ਉਹਨਾਂ ਨੂੰ ਕੁਛ ਨਾ ਕੁਛ ਇੱਥੋਂ ਸਿੱਖ ਕੇ ਜਾਣਾ ਚਾਹੀਦਾ।
ਜੀ। ਤੰਗ ਵੀ ਫਿਰ ਇਹੀ ਬੱਚੇ ਹੁੰਦੇ ਨਾ ਜੀ। ਇਹ ਤਾਂ ਮਾਂ ਪਿਓ ਦੀ ਜ਼ਿੰਮੇਵਾਰੀ ਹੈ, ਜਦੋਂ ਭੇਜਣਾ 3 ਮਹੀਨੇ ਲਾ ਕੇ ਉਹਨੂੰ ਕੋਈ ਕੰਮ ਸਿਖਾ ਦਿਓ।
ਹਾਂਜੀ। ਕੁਛ ਸਿਖਾ ਕੇ।
ਕਿਸੇ ਨੂੰ ਕੋਈ ਕੰਮ ਆਉਂਦਾ ਹੋਊਗਾ, ਫਿਰ ਉਹ ਕੰਮ ਕਰਕੇ ਰੋਟੀ ਖਾ ਲੂਗਾ ਨਾ ਜੀ।
ਹਾਂਜੀ ਸਰ।
ਕਿਸੇ ਨੂੰ ਵਾਲ ਕੱਟਣੇ ਆਉਂਦੇ ਹੋਣ, ਕਿਸੇ ਨੂੰ ਰੋਟੀ ਬਣਾਉਣੀ ਆਉਂਦੀ ਹੋਵੇ, ਕੋਈ ਗੱਡੀ ਚਲਾ ਲੈਂਦਾ ਹੋਵੇ, ਕੋਈ ਕੰਪਿਊਟਰ ਠੀਕ ਕਰ ਲੈਂਦਾ ਹੋਵੇ, ਕੋਈ ਕਾਰਪੈਂਟਰ ਹੋਵੇ, ਕੋਈ ਇਲੈਕਟ੍ਰੀਸ਼ਨ ਹੋਵੇ।
ਹਾਂਜੀ।
ਜਦੋਂ ਕਿਸੇ ਨੂੰ ਕੋਈ ਕੰਮ ਆਉਂਦਾ ਨਾ ਜੀ, ਉਹਨੇ ਕਾਮਯਾਬ ਹੋ ਜਾਣਾ।
ਹਾਂਜੀ। ਹਾਂਜੀ ਸਰ।
ਅੱਜ ਦੇ ਮਾਂ ਪਿਓ ਲਾਡ ਹੀ ਇੰਨਾ ਕਰਦੇ, ਨਿਆਣੇ ਨੂੰ ਕੋਈ ਕੰਮ ਸਿਖਾਉਂਦੇ ਹੀ ਨਹੀਂ।
ਯੈਸ ਸਰ, ਇਹ ਤਾਂ ਹੈ ਸਰ, ਤਾਂ ਹੀ ਸਰ ਬੱਚੇ।
ਸੋ ਜਿਹਨੇ ਵੀ ਬਾਹਰ ਜਾਣਾ, ਮੇਰੀ ਉਹਨੂੰ ਬੇਨਤੀ ਹੈ ਵੀ ਆਪਦੇ ਬੱਚੇ ਨੂੰ 2-4 ਮਹੀਨੇ ਰੁਕ ਕੇ ਭੇਜ ਲਿਓ, ਉਹਨੂੰ ਕੰਮ ਜ਼ਰੂਰ ਸਿਖਾ ਦਿਓ। ਜੇ ਕੰਮ ਸਿਖਾ ਲਓਗੇ, ਰੋਟੀ ਵਧੀਆ ਖਾ ਲੂਗਾ ਆਪਦੀ।
ਠੀਕ ਹੈ ਜੀ। ਠੀਕ ਹੈ sir, thank you sir, ਬਹੁਤ ਬਹੁਤ ਧੰਨਵਾਦ।
Thank you ma'am, thank you, ਧੰਨਵਾਦ ਜੀ।